ਤੇ ਪਹਿਲਾਂ ਤਾਂ ਮਾਂ ਦੇ ਪੁੱਤ ਨੇ ਜਮਾਂ ਮਾਰ ਹੀ ਦਿੱਤੇ ਸੀ। ਨਿੱਕੀ ਨਿੱਕੀ ਪੈਂਦੀ ਸੀ ਕਣੀ, ਮੈਂ ਤੇ ਮੇਰਾ ਸੀਰੀ ਜਾਣਦਾ ਸਾਡੇ ਢੂਹੀ ਤੇ ਬਣੀ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਇਲਾਕਿਆਂ 'ਚ ਮੀਂਹ ਪੈ ਗਿਆ ਤੇ ਬਹੁਤ 'ਚ ਪੈਣ ਵਾਲਾ ਹੈ ਤੇ ਸਾਡੀ ਤਿਆਰੀ ਹੈ ਤੇ ਮੌਸਮ ਬੇਤਾਵਲਾ ਹੋ ਰਿਹਾ ਚਾਰ ਚੁਫੇਰਿਓਂ। ਕਹਿੰਦਾ ਨਿੱਕੀ ਨਿੱਕੀ ਪੈਂਦੀ ਸੀ ਕਣੀ, ਮੈਂ ਤੇ ਮੇਰਾ ਸੀਰੀ ਜਾਣਦਾ ਸਾਡੇ ਢੂਹੀ ਤੇ ਬਣੀ। ਬਾਰਾਂ ਕੁ ਵਜੇ ਤਾਂ ਮਾਂ ਦੇ ਪੁੱਤ ਨੇ ਚੰਗਿਆੜੇ ਕੱਢਤੇ, ਮਸਾਂ ਆ ਕੇ ਮੰਜਾ ਲਿਆ। ਤੇ ਹੁਣ ਸਾਰਾ ਸੁੱਖ ਨਾਲ ਗੇੜਾ ਜਿਹਾ ਖਾ ਗਿਆ। ਪਹਿਲਾਂ ਪੁਰਾ ਚੱਲਦਾ ਸੀ, ਹੁਣ ਪੱਛੋਂ ਜੀ ਹੋ ਗਈ, ਰਲ ਮਾਇਆ ਚੱਲ ਪਿਆ ਕੰਮ, ਕਰੋਲੇ ਜਿਹੇ ਪੈਣ ਲੱਗ ਗਏ। ਹੁਣ ਠੰਡ ਵੀ ਹੋ ਗਈ ਅੱਗੇ ਨਾਲੋਂ। ਤੇ ਪਹਿਲਾਂ ਤਾਂ ਮਾਂ ਦੇ ਪੁੱਤ ਨੇ ਜਮਾਂ ਮਾਰ ਹੀ ਦਿੱਤੇ ਸੀ। ਚਾਰ ਚੁਫੇਰੇ ਜਮਾਂ ਬਰਨਾ ਉੱਡਦੀ ਹੈ, ਜੀਰੀ ਲਾਉਣ ਵਾਲੇ ਆ ਕੇ ਡਿੱਗ ਪੈਂਦੇ ਨੇ, ਖੜ੍ਹੇ ਹੋ ਜਾਂਦੇ ਨੇ। ਹੈਂ, ਲਾਉਣ ਵਾਲਿਆਂ ਨੂੰ ਵੀ ਕੀ ਦੋਸ਼ ਹੈ, ਜਦੋਂ ਤਾਂ ਅੱਗ ਵਰਗਾ ਪਾਣੀ ਹੁੰਦਾ, ਤਕੜੇ ਨੇ ਜਿਹੜੇ ਲਾਈ ਜਾਂਦੇ ਨੇ। ਤੋਤੇ ਤੂੰ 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 ਕਰੀ ਜਾਂਦੇ ਨੇ ਤੇ ਬੰਦੇ ਕੋਡੇ ਹੋ ਕੇ ਲੱਗੇ ਪਏ ਨੇ ਵਿਚਾਰੇ। ਕਿਸੇ ਨੇ ਭਈਏ ਲਿਆਂਦੇ, ਕਿਸੇ ਨੇ ਪਿੰਡ ਵਾਲੇ ਲੇਬਰ ਤੋਂ ਲਵਾ ਲਿਆ, ਚੱਲੀ ਜਾਂਦਾ ਕੰਮ। ਪਿੰਡ ਵਾਲੀਆਂ ਲੇਬਰਾਂ ਥੋੜ੍ਹੀਆਂ ਜਿਹੀਆਂ ਤੈਨੂੰ ਪਤਾ ਥੱਕ ਗਈਆਂ, ਵਿੱਚੋਂ ਕੋਈ ਵਗ ਜਾਂਦਾ, ਕੋਈ ਆ ਜਾਂਦਾ, ਕੋਈ ਬੁਖਾਰ ਚੜ੍ਹ ਗਿਆ ਕਿਸੇ ਨੂੰ ਕੁਛ। ਲਾਉਣ ਵੇਲੇ ਪੰਦਰਾਂ ਹੁੰਦੇ ਨੇ, ਬਾਅਦ 'ਚ ਦਸ ਰਹਿ ਜਾਂਦੇ ਨੇ ਗਰਮੀ ਕਾਰਨ। ਜੇ ਮੀਂਹ ਪੈਂਦਾ ਹੋਵੇ ਬੰਦੇ ਜੁੜੇ ਰਹਿਣ, ਨਾ ਕਿਸੇ ਨੂੰ ਰੋਸਾ ਨਾ ਗਿਲਾ, ਦਬਾ ਦਬ ਜੀਰੀ ਲੱਗੀ ਜਾਵੇ, ਝੋਨਾ ਲੱਗੀ ਜਾਵੇ। ਇਹ ਵੀ ਜਦੋਂ ਔੜ ਜਿਹੀ ਹੁੰਦੀ ਆ ਉਦੋਂ ਹੀ ਬਲੱਡ ਵੱਧਦੇ ਵੀ ਮੇਰਾ ਲਾ ਮੇਰਾ ਲਾ। ਜਦੋਂ ਮੀਂਹ ਪੈ ਜੇ ਉਦੋਂ ਆਰੇ ਕਹਿੰਦਾ ਮੈਨੂੰ ਯਾਰ ਤੂੰ ਕਿੱਦਾਂ ਦਾ ਕਹਿ ਰੱਖਿਆ। ਅਤੇ ਬਾਕੀ ਗੱਲ ਆ ਵੀ ਲੇਬਰਾਂ ਦਾ ਕੰਮ ਤਾਂ ਹੁਣ ਠੱਪ ਹੀ ਆ, ਤੁਹਾਨੂੰ ਪਤਾ ਹੀ ਹੈ। ਇੱਕ ਦੇ ਛੱਡ ਕੇ ਦੂਜੇ 'ਤੇ ਭੱਜ ਗਏ, ਦੂਜੇ 'ਤੇ ਛੱਡ ਕੇ ਤੀਜੇ 'ਤੇ ਭੱਜ ਗਏ। ਇਹਨਾਂ ਨੂੰ ਫਿਰ ਐਂ ਹੋ ਜਾਂਦਾ ਇੱਕ ਦੂਜੇ ਦੇ ਮੂੰਹ ਦੀ ਵੀ ਮੈਂ ਰੋਕ ਲਾਂ ਸਾਈਆਂ, ਮੈਂ ਰੋਕ ਲਾਂ। ਲੱਗਣਾ ਬਾਣ ਉਨਾ ਹੀ ਹੈ, ਕੋਈ ਮੇਰੇ ਵਰਗਾ ਹੋਰ ਭੱਜ ਜਾਂਦਾ, ਲੱਗਣਾ ਤਾਂ ਬਾਣ ਉਨਾ ਹੀ ਹੈ। ਅਤੇ ਫਿਰ ਕਾਹਲੀ ਨਾਲ ਨਹੀਂ ਫਿਰ ਉਹਦੇ ਆਖਣੀ ਭੁੱਜਦੇ, ਤਾਂ ਵਾਰੀ ਆਈ ਤੋਂ ਭੁੱਜਣਗੇ। ਹੁਣ ਉਹ ਗੱਲ ਮੀਂਹ ਦੀ ਹੈ, ਤਾਂ ਵਾਰੀ ਆਈ ਤੋਂ ਆਪਣੇ ਭੁੱਜਣਗੇ ਅਤੇ ਮੀਂਹ ਵੀ ਵਾਰੀ ਆਈ ਤੋਂ ਪਊ।
ਹੁਣ ਚਾਰ ਚੁਫੇਰੇ ਪੈ ਗਿਆ, ਠੰਡੀ ਹਵਾ ਆਉਣ ਲੱਗ ਗਈ। ਚੱਲ ਇੰਨੀ ਬਹੁਤ ਹੈ ਵੀ ਠੰਡੀ ਹਵਾ ਆਉਣ ਲੱਗ ਗਈ। ਪਹਿਲਾਂ ਤਾਂ ਪਨੀਰੀ ਵੀ ਜਮਾਂ ਐਨ ਇੰਨੇ ਕੁ ਮੌਸਮ ਨਾਲ ਹੀ ਦੇਖ ਲੈ ਕਿੰਨੀ ਘੈਂਟ ਲੱਗਣ ਲੱਗ ਗਈ। ਇਹ ਪਛੇਤੀਆਂ ਆਪਣੇ ਕੋਲ ਪਨੀਰੀਆਂ। ਬੱਦਲਵਾਈ ਹੋ ਰਹੀ ਹੈ, ਕਰੀ ਤੜਕੇ ਦਾ ਡਾਊਂ ਡਾਊਂ ਜਾਂਦਾ ਅਤੇ ਪਾਊ ਪਤੰਦਰ ਪਤਾ ਨਹੀਂ ਨਾ। ਕਹਿੰਦਾ ਗੱਜਦਾ ਕਿਤੇ ਆ, ਵਰਦਾ ਕਿਤੇ ਆ, ਉਹ ਗੱਲ ਸੱਚਾ ਹੈ ਨਾ। ਸਾਡੇ ਤਾਂ ਇਕੱਲਾ ਅਗਲਾ ਡਾਊਂ ਡਾਊਂ ਕਰੀ ਜਾਂਦਾ, ਬਰੂ ਦਾ ਕਿਹੜਾ ਨਾ ਕਿਤੇ ਪਾਣੀ ਫੜਦਾ। ਕੁਦਰਤ ਸਾਥ ਦੇਵੇ ਫੇਰ ਹੀ। ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ, ਕੁਦਰਤ ਤੋਂ ਬਿਨਾਂ ਕਿਤੇ ਕੁਛ ਨਹੀਂ। ਬੈਠੇ ਆ ਆਪਦਾ ਤਖਤ ਪੋਸ 'ਤੇ, ਕੀ ਕਰੀਏ, ਸਮਝ ਤੋਂ ਬਾਹਰ ਹੈ ਗੱਲ। ਗਰਮੀ ਬਹੁਤ ਜ਼ਿਆਦਾ ਹੈ, ਵਾਹਣ ਸਾਰੇ ਸੁੱਕੇ ਪਏ ਨੇ, ਕਿਸੇ ਨੇ ਪਾਣੀ ਛੱਡਤਾ, ਕਿਸੇ ਦੀ ਲੇਬਰ ਭੱਜ ਗਈ, ਲੇਬਰ ਵਾਲੇ ਜੱਫੇ ਪਾਉਂਦੇ ਨੇ ਵੀ ਮੈਨੂੰ ਲਾ ਲੈਣ ਦੇ। ਫਿਰ ਅਗਲਾ ਕਹਿੰਦਾ ਪਿੰਡ ਵਾਲਿਆਂ ਤੋਂ ਲਵਾਉਂਦੇ ਨਹੀਂ, ਲਵਾਵੇ ਅਗਲਾ ਕਿਵੇਂ? ਕਿੱਲੇ ਦਸ ਦੀ ਗੱਲ ਕਰਦਾ ਅਗਲਾ, ਲਾ ਕੇ ਤਿੰਨ ਜਾਂਦੇ ਨੇ, ਫਿਰ ਉਹਦੇ ਨਾਲ ਕਿਵੇਂ ਟਾਈਮ ਪਾਸ ਹੋਊ? ਫਿਰ ਅਗਲਾ ਕਿਸੇ ਪਾਸੇ ਤਾਂ ਭੱਜੂਗੀ। ਜਿਹੜੀ ਹੁਣ ਜ਼ਿਮੀਂਦਾਰ ਦੀ ਪੌਦ ਹੈ, ਪੌਦ ਵੀ ਆਪਾਂ ਵੀਹ ਪੱਚੀ ਦਿਨਾਂ ਦੀ ਲਾਉਂਦੇ ਹੁੰਦੇ ਹਾਂ, ਉਹ ਜਦੋਂ ਉਦੋਂ ਪਹਿਲਾਂ ਡੇਢ ਮਹੀਨੇ ਬਾਅਦ ਕੀ ਕਰਨਾ? ਜਿਹੜੀ ਅੱਜ ਅੱਜ ਪੌਦ ਵੀਹ ਬਾਈ ਦਿਨਾਂ ਦੀ ਹੋ ਰਹੀ ਹੈ, ਉਹ ਬੰਦੇ ਲਾਉਂਦੇ ਲਾਉਂਦੇ ਵਿਚਾਲੋਂ ਜਾਂਦੇ, ਉਹ ਕਹਿੰਦੇ ਦਸ ਦਿਨਾਂ ਨੂੰ ਲਾਵਾਂਗੇ, ਫਿਰ ਦਸ ਦਿਨਾਂ ਨੂੰ ਫਿਰ ਉਹ ਪੌਦ ਕਿਵੇਂ ਉਹਦੇ ਨਾਲ ਮੇਲ ਖਾਊਗੀ? ਨਹੀਂ ਖਾਂਦੀ। ਇਹ ਹਰ ਇੱਕ ਪਿੰਡਾਂ 'ਚ ਐਂ ਰੌਲੇ ਪੈਂਦੇ ਨੇ। ਫਿਰ ਅਗਲਾ ਕਹਿੰਦਾ ਅੱਕਿਆ, ਅਗਲਾ ਕਹਿੰਦਾ ਯਾਰ ਬਈਏ ਹੀ ਲੋਟ ਨੇ ਦੋਨੋਂ ਤਾਂ ਯਾਰ, ਹੂੰ ਕਾ ਦਿੰਦੇ ਨੇ। ਤੁਸੀਂ ਉਨਾ ਕੁ ਵਾਹਣ ਫੜੋ ਜਿੰਨਾ ਕੁ ਤੁਸੀਂ ਕਰ ਸਕੋ। ਇਕੱਲੇ ਸਾਡੇ ਪਿੰਡ ਨਹੀਂ, ਪਿੰਡ ਪਿੰਡ ਇਹੀ ਹਾਲ ਹੈ। ਉਦੋਂ ਹਟ ਗਿਆ, ਉਹਦੇ ਵਗ ਗਿਆ ਬੰਦਾ, ਉਹਦੇ ਹਟ ਗਿਆ, ਉਹਦੇ ਹਟ ਗਿਆ। ਕੋਈ ਵਿੱਚੋਂ ਮੂਹਰਲਾ ਬੰਦਾ ਵੀ ਕੀ ਕਰੇ, ਉਹਦੇ ਵੀ ਦੋਸ਼ ਨਹੀਂ ਹੁੰਦਾ। ਉਹ ਬੰਦਾ ਸਾਈਆਂ ਫੜ ਲੈਂਦਾ ਮੂਹਰਲਾ, ਵਿੱਚੋਂ ਇੱਕ ਦੋ ਵਿਆਹ ਵਗ ਜਾਂਦੇ ਨੇ, ਉਹ ਕੀ ਕਰੂਗਾ ਫਿਰ? ਦੋਸ਼ ਮੂਹਰਲੇ 'ਤੇ। ਕਿਸੇ ਨੂੰ ਬੁਖਾਰ ਚੜ੍ਹ ਗਿਆ, ਕਿਸੇ ਦੇ ਕੋਈ ਰਿਸ਼ਤੇਦਾਰ ਆ ਗਿਆ, ਕੋਈ ਕਹਿੰਦਾ ਮੇਰੇ ਸੱਟ ਵੱਜ ਗਈ, ਕੋਈ ਕਹਿੰਦਾ ਮੇਰੇ ਸੈੱਲ ਡਾਊਨ ਹੋ ਗਏ, ਇਸ ਤੋਂ ਗਰਮੀ ਨਹੀਂ ਝੱਲੀ ਜਾਂਦੀ। ਅਗਲਾ ਕਹਿੰਦਾ ਚਾਰ ਦਿਨ ਘਰੇ ਪਏ ਆ, ਕਿਹੜੀ ਪੇਮੈਂਟ ਆਊਗੀ ਇਹਦੇ 'ਚੋਂ ਜਦੋਂ ਬੁਖਾਰ ਹੀ ਚੜ੍ਹੀ ਜਾਂਦਾ। ਸੋ ਕੁੱਲ ਮਿਲਾ ਕੇ ਇਹ ਤਾਂ ਆਪਾਂ ਨੂੰ ਮਸ਼ੀਨਰੀ ਵਾਲਾ ਜੁਗਾੜ ਹੀ ਲੋਟ ਆਊਗਾ। ਲੇਬਰਾਂ ਨੂੰ ਪਹਿਲਾਂ ਨਾਲੋਂ ਬਹੁਤ ਘੱਟ ਮਿਲਣ ਲੱਗ ਗਈਆਂ, ਬਹੁਤ ਜ਼ਿਆਦਾ ਘੱਟ। ਯੂਪੀ ਐਮ ਪੀ ਕੰਮ ਕਰੂ ਆਪਾਂ ਨੂੰ ਤਾਂ। ਹੂੰ ਹੁਣ ਇਹ ਜਿਹੜੀਆਂ ਲੇਬਰਾਂ ਨੇ ਪਹਿਲਾਂ, ਹੁਣ ਕੋਈ ਕੰਮ ਕਰਕੇ ਰਾਜੀ ਨਹੀਂ, ਜ਼ਿਮੀਂਦਾਰ ਨਹੀਂ ਕਰਕੇ ਰਾਜੀ, ਇਹ ਕਿੱਥੋਂ ਕਰਨਾ? ਬਾਕੀ ਨਾ ਹੀ ਕਿਸੇ 'ਚ ਤੰਤ ਹੈ, ਉਹੀ ਰੇਹਾਂ ਸਪਰੇਹਾਂ ਵਾਲੀ ਕਣਕ ਖਾਂਦਾ ਹਰੇਕ। ਹੂੰ ਪਹਿਲਾਂ ਵਾਲੇ ਤਾਂ ਬੰਦੇ ਖੁਰਪਿਆਂ ਨਾਲ ਹੀ ਗੁੱਡੀ ਜਾਂਦੇ ਸੀ, ਆਪਾਂ ਤੋਂ ਭੈਣ ਦੀ ਗਿਆਰਾਂ ਹਲਾਂ ਨਾਲ ਨਹੀਂ ਬਹਿੰਦੀ, ਉਹ ਇੱਕ ਹਲ ਨਾਲ ਵਾਹੁੰਦੇ ਹੁੰਦੇ ਸੀ। ਫਰਕ ਤਾਂ ਵਾਲਾ ਚੀਜ਼ਾਂ ਦਾ, ਜੇ ਆਪਣੀ ਸਿਹਤ ਦਾ, ਸਰੀਰ ਦਾ ਫਰਕ ਪਿਆ ਫੇਰ ਹੀ ਹੈ। ਹੈਂ, ਜੇ ਆਪਾਂ ਹੀ ਤਕੜੇ ਹੋਵਾਂਗੇ ਫੇਰ ਉਹ ਕਰੀ ਚੱਲਾਂਗੇ। ਦੇਖ ਕੁੰਨਰ ਘੇਰੀਆਂ ਇੱਧਰ ਮਗਰ ਐਨ ਪੂਰਾ ਭਰਾਊ ਹੋ ਰਿਹਾ, ਐਂ ਲੱਗਦਾ ਵੀ ਹੁਣ ਵੀ ਆਇਆ, ਹੁਣ ਵੀ ਆਇਆ, ਹੁਣ ਵੀ ਆਇਆ, ਪਰ ਪਤਾ ਕੋਈ ਨਹੀਂ। ਧੁੱਪ ਕੱਢ ਗਿਆ ਮੇਰਾ ਸਾਲਕੜਾ। ਐਂ ਕਾਹਨੂੰ ਕਰਦਾ ਯਾਰ, ਚਾਰ ਕਣੀਆਂ ਪਾ ਦੇ ਤੂੰ, ਤੈਨੂੰ ਕੀ ਕੋਈ ਭਾਰ ਲੱਗ ਜੂਗਾ? ਕਿਸੇ ਭਾਖੜਾ ਚੋਂ ਚੱਕ ਲਿਆ ਬੱਦਲ, ਉਲਟਾ ਦੇ ਕਿਤੇ ਨਾ ਕਿਤੇ ਲਿਆ ਕੇ। ਨਾਲੇ ਜੀਰੀ ਲਾਉਣ ਵਾਲੇ ਖੁਸ਼, ਨਾਲੇ ਲਵਾਉਣ ਵਾਲੇ ਖੁਸ਼। ਹੂੰ ਕਿਉਂ ਸਾਰਿਆਂ ਦੇ ਢੂਹੇ ਮਚਾਏ ਨੇ, ਬੂਥੜ ਕਾਲੇ ਕਰੇ ਨੇ। ਚਲੋ ਠੀਕ ਹੈ ਜੀ, ਧੰਨਵਾਦ ਜੀ। ਕਣੀ ਤਾਂ ਬੋਦੇ 'ਚ ਮੇਰੇ ਵੱਜੀ।